ਕਮਲ ਸਿੰਘ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਹੋ ਤੁਸੀਂ? ਡਿਊਟੀ ਹੋ ਜਾਂ ਪਿੰਡੋਂ? ਹੋਰ ਠੀਕ ਹੋ ਜੀ? ਘਰ ਪਰਿਵਾਰ ਕਿਵੇਂ ਆ? ਬੱਚੇ ਕਿਵੇਂ ਆ? ਲਾਈਵ ਤੇ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ, thank you. Duty ਕਿਹੜੀ ਜਗ੍ਹਾ ਡਿਊਟੀ ਹੋ ਤੁਸੀਂ? ਕਿਹੜੀ ਜਗ੍ਹਾ ਡਿਊਟੀ ਹੋ ਕਮਲ ਤੁਸੀਂ? ਵਧੀਆ, ਸਾਰੇ ਵਧੀਆ ਹੀ ਚਾਹੀਦੇ ਆ ਜੀ, ਬਹੁਤ ਵਧੀਆ ਗੱਲ ਆ। ਹੋਰ ਦੱਸੋ? ਘਰ ਦੇ ਵਿੱਚ ਲੱਗਾ ਹੋਇਆ ਏ ਮਿਸਤਰੀ। ਜਦੋਂ ਘਰ ਪਾਉਣ ਲੱਗ ਗਏ, ਤੁਹਾਨੂੰ ਦਿਖਾਵਾਂਗੇ ਘਰ। ਜਲੰਧਰ, ਓਕੇ ਓਕੇ, ਜਲੰਧਰ ਠੀਕ ਹੈ। ਸਕਰੀਨ ਤੇ ਦੋ ਵਾਰੀ ਕਲਿੱਕ ਕਰਕੇ ਲਾਈਵ ਨੂੰ ਲਾਈਕ ਕਰ ਦਿਓ। ਤੁਹਾਡੀ ਵਾਈਫ ਪਿੰਡ ਆ ਕਿ ਤੁਹਾਡੇ ਕੋਲ ਆ? ਵੀਡੀਓ ਚੱਲ ਰਹੀ ਹੈਗੀ ਦਸਵਾਂ ਭਾਗ ਵੱਡੇ ਸਰਦਾਰਾਂ ਦੀ ਨੂੰਹ। ਪਲੀਜ਼ ਵੀਡੀਓ ਨੂੰ ਵਾਚ ਕਰੋ। ਪਤਾ ਨਹੀਂ ਕੀ ਹੋਇਆ ਪਿਆ, ਚੈਨਲ ਰੁਕ ਜੇ ਗਿਆ। ਵੀਡੀਓ ਨਹੀਂ ਚੱਲ ਰਹੀਆਂ, ਜਿਵੇਂ ਪਹਿਲਾਂ ਸੱਤ ਸੱਤ ਹਜ਼ਾਰ ਆਰਾਮ ਨਾਲ ਚੱਲੀਆਂ ਜਾਂਦੀਆਂ ਸੀ, ਹੁਣ ਵੀਡੀਓ ਦੋ ਸੌ ਤੋਂ ਉੱਪਰ ਹੀ ਨਹੀਂ ਹੋ ਰਹੀਆਂ। ਪਤਾ ਨਹੀਂ ਕੀ ਦਿੱਕਤ ਹੋਈ ਪਿਆ, ਚੈਨਲ ਹੀ ਰੁਕ ਜੇ ਗਿਆ, ਨਾ ਹੀ ਸਬਸਕ੍ਰਾਈਬਰ ਹੋ ਰਹੇ ਨੇਗੇ। ਪਲੀਜ਼ ਚੈਨਲ ਨੂੰ ਸਪੋਰਟ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਵਾਚ ਕਰਿਆ ਕਰੋ, ਕਿਉਂਕਿ ਜੇ ਤੁਸੀਂ ਵੀਡੀਓ ਨੂੰ ਵਾਚ ਕਰਦੇ ਹੋ ਤਾਂ ਮੇਰਾ ਟਾਈਮ ਵੱਧਦਾ ਗਾ, ਵਾਚ ਟਾਈਮ ਵੱਧਦਾ ਗਾ। ਲਾਈਵ ਤਾਂ ਮੈਂ ਲਗਾਉਣੀ ਬਹੁਤ ਬੰਦ ਕਰਤੀ, ਬਹੁਤ ਘੱਟ ਲਾ ਰਹੀ ਹਾਂ ਮੈਂ ਲਾਈਵ। ਹੁਣ ਦੋ ਦਿਨ ਹੋ ਗਏ ਘਰੇ ਸੀ ਮੈਂ, ਤਾਂਹੀਓ ਲਾਈਵ ਲਗਾਈ ਸੀ। ਕੱਲ੍ਹ ਵੀ ਲਗਾਈ, ਪਰਸੋਂ ਲਗਾਈ ਸੀਗੀ। ਅੱਜ ਫਿਰ ਮੈਂ ਕਿਹਾ ਚਲੋ ਘਰੇ ਘਰੇ ਆ ਲਗਾ ਲੈਂਦੀ ਹਾਂ ਲਾਈਵ।
ਵੀਡੀਓ ਨੂੰ ਵਾਚ ਕਰਿਆ ਕਰੋ, ਨਾਲ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ। ਵੀਡੀਓ 'ਚ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ, ਵੀ ਕੀ ਕਮੀ ਉਹਦੇ ਵਿੱਚ, ਤਾਂ ਜੋ ਅਸੀਂ ਆਪਦੀ ਕਮੀ ਨੂੰ ਸੁਧਾਰ ਸਕੀਏ। ਅਗਰ ਤੁਹਾਡੇ ਮਾਇੰਡ 'ਚ ਕੋਈ ਮਤਲਬ ਸਟੋਰੀ ਵਗੈਰਾ ਹੈ ਤਾਂ ਪਲੀਜ਼ ਮੈਨੂੰ ਜ਼ਰੂਰ ਦੱਸਿਆ ਕਰੋ, ਅਸੀਂ ਤੁਹਾਡੀ ਸਟੋਰੀ ਨੂੰ ਜ਼ਰੂਰ ਸਾਹਮਣੇ ਰੱਖਾਂਗੇ। ਹਾਂ, ਮੈਂ ਵੀ ਐ ਇੱਦਾਂ ਕਿਸੇ ਦੀ ਲਾਈਵ 'ਚ ਜਾਂਦੀ ਹੁੰਦੀ, ਜਿਵੇਂ ਬਰਾੜ ਸਰ ਆ ਗਏ, ਉਹਨਾਂ ਨੇ ਕਿਹਾ ਸੀ ਸਾਨੂੰ ਸਟੋਰੀ ਦੱਸੋ, ਮੈਂ ਉਹਨਾਂ ਨੂੰ ਸਟੋਰੀ ਦਿੱਤੀ ਹੈਗੀ। ਇੱਦਾਂ ਮੈਂ ਤੁਹਾਨੂੰ ਵੀ ਕਹਿ ਰਹੀ ਹਾਂ, ਅਗਰ ਕਿਸੇ ਦੇ ਵੀ ਮਾਇੰਡ 'ਚ ਕਿਸੇ ਤਰ੍ਹਾਂ ਦੀ ਵੀ ਕੋਈ ਸਟੋਰੀ ਹੈ ਤਾਂ ਪਲੀਜ਼ ਮੈਨੂੰ ਜ਼ਰੂਰ ਦੱਸਣਾ। ਹੋਰ ਦੱਸੋ ਕਮਲ ਜੀ? ਗਰਮੀ ਬਹੁਤ ਆ। ਕੇ ਸਕਰੀਨ ਤੇ ਦੋ ਵਾਰੀ ਕਲਿੱਕ ਕਰਕੇ ਲਾਈਵ ਨੂੰ ਲਾਈਕ ਕਰ ਦਿਓ।